ਫਤਿਹਗੜ ਚੂੜੀਆਂ 'ਚ ਲੱਗੀ ਅੱਗ, 18 ਕਿੱਲੇ ਕਣਕ ਦਾ ਨਾੜ ਅਤੇ ਡੰਗਰਾਂ ਦੇ ਸ਼ੈੱਡ 'ਚ ਪਈ ਤੂੜੀ ਅੱਗ ਨਾਲ ਗਈ ਨੁਕਸਾਨੀ, ਲੱਖਾਂ ਦਾ ਹੋਇਆ ਨੁਕਸਾਨ। ਫਾਇਰ ਬ੍ਰਿਗੇਡ ਗੱਡੀ ਮੌਕੇ ਤੇ ਪਹੁੰਚੀ, ਅੱਗ ਤੇ ਪਾਇਆ ਕਾਬੂ। ਫਤਿਹਗੜ ਚੂੜੀਆਂ ਡੇਰਾ ਬਾਬਾ ਨਾਨਕ ਰੋਡ ਉੱਪਰ ਕਣਕ ਦੇ ਨਾੜ ਅਤੇ ਡੰਗਰਾਂ ਦੇ ਸ਼ੈੱਡ 'ਚ ਪਈ ਤੂੜੀ ਨੂੰ ਅੱਗ ਲੱਗ ਗਈ, ਜਿਸ ਕਾਰਨ ਲੱਖਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਇਸ ਸੰਬੰਧੀ ਰਣਜੀਤ ਸਿੰਘ ਅਤੇ ਕਿਸਾਨ ਨੇ ਦੱਸਿਆ ਕਿ ਅੱਗ ਲੱਗਣ ਨਾਲ ਡੰਗਰਾਂ ਦੇ ਸ਼ੈੱਡ 'ਚ ਪਈ ਤੂੜੀ ਨੂੰ ਅੱਗ ਲੱਗ ਗਈ, ਜਿਸ ਨਾਲ ਉਸ ਦਾ ਵੱਡਾ ਨੁਕਸਾਨ ਹੋਇਆ। ਉਸ ਨੇ ਦੱਸਿਆ ਕਿ ਉਸ ਵੱਲੋਂ ਬੜੀ ਮੁਸ਼ਕਲ ਨਾਲ ਡੰਗਰਾਂ ਨੂੰ ਖੋਲ੍ਹ ਕੇ ਉਹਨਾਂ ਦੀ ਜਾਨ ਬਚਾਈ। ਇਸੇ ਤਰ੍ਹਾਂ ਹੀ ਕਿਸਾਨ ਨੇ ਦੱਸਿਆ ਕਿ ਉਹਨਾਂ ਦੀ ਕਣਕ ਦੀ ਨਾੜ, ਜਿਸ ਦੀ ਅਜੇ ਤੂੜੀ ਬਣਨ ਵਾਲੀ ਸੀ, ਉਸ ਨੂੰ ਅੱਗ ਲੱਗ ਗਈ ਅਤੇ ਲੱਖਾਂ ਰੁਪਈਆਂ ਦਾ ਉਸ ਦਾ ਨੁਕਸਾਨ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਬਾਅਦ ਦੁਪਹਿਰ ਕਣਕ ਦੀ ਨਾੜ ਅਤੇ ਡੰਗਰਾਂ ਦੇ ਸ਼ੈੱਡ 'ਚ ਪਈ ਤੂੜੀ ਨੂੰ ਅੱਗ ਲੱਗ ਗਈ, ਜਿਸ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ ਤੇ ਕਣਕ ਦੇ ਨਾਲ ਨਾਲ ਪੈਲੀ 'ਚ ਪਈ ਤੂੜੀ ਅਤੇ ਪਰਾਲੀ ਵੀ ਸੜ ਕੇ ਸੁਆਹ ਹੋ ਗਈ, ਜਿਸ ਨਾਲ ਉਹਨਾਂ ਦਾ ਵੀ ਨੁਕਸਾਨ ਹੋਇਆ ਹੈ।
ਫਤਿਹਗੜ ਚੂੜੀਆਂ ਡੇਰਾ ਰੋਡ ਹਵੇਲੀਆਂ ਰੋਡ ਉੱਪਰ ਆਪਾਂ ਇੱਥੇ ਮੌਜੂਦ ਆ ਤੇ ਤੁਹਾਨੂੰ ਦਿਖਾਉਂਦੇ ਆ ਕਿ ਇੱਥੇ ਇਹ ਜਿਹੜੇ ਨਾੜ ਆ, ਉਹਨੂੰ ਪਹਿਲਾਂ ਅੱਗ ਲੱਗੀ ਹੈ, ਇੱਥੇ ਪਰਾਲੀ ਨੂੰ ਵੀ ਅੱਗ ਲੱਗੀ ਹੈ। ਇਸ ਦੇ ਨਾਲ ਹੀ ਇੱਕ ਇੱਥੇ ਜਿਹੜਾ ਡੰਗਰਾਂ ਵਾਲਾ ਸ਼ੈੱਡ ਸੀਗਾ, ਉਹਨੂੰ ਵੀ ਇੱਥੇ ਅੱਗ ਲੱਗੀ ਆ ਤੇ ਅੱਗ ਜਿਹੜਾ ਵਾ ਉੱਥੇ ਅੰਦਰ ਤੂੜੀ ਆ, ਤੂੜੀ ਨੂੰ ਵੀ ਲੱਗ ਗਈ ਆ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਪਹੁੰਚੀਆਂ ਨੇ ਅਤੇ ਫਾਇਰ ਬ੍ਰਿਗੇਡ ਵੱਲੋਂ ਅੱਗ ਜਿਹੜੀ ਆ ਉਸ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇਹਦੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਆ ਕਿ ਦੂਰ ਤੱਕ ਅੱਗ ਜਿਹੜੀ ਆ, ਇਹ ਨਾੜ ਜਿਹੜਾ ਵਾ ਸੜ ਕੇ ਸੁਆਹ ਹੋ ਗਿਆ ਤੇ ਇੱਥੇ ਰੂੜੀ ਵੀ ਸੜੀ ਏ, ਉੱਥੇ ਇਹ ਨਾਲ ਪਰਾਲੀ ਨੂੰ ਵੀ ਆ, ਉਹ ਤੁਹਾਨੂੰ ਜਿੱਥੇ ਧੂੰਆਂ ਨਿਕਲ ਰਿਹਾ ਉੱਥੇ ਪਰਾਲੀ ਦਾ ਢੇਰ ਸੀਗਾ, ਉਹ ਵੀ ਸੜ ਕੇ ਸੁਆਹ ਹੋ ਗਿਆ। ਅਤੇ ਹੁਣ ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੇ ਪਹੁੰਚੀਆਂ ਨੇ ਤੇ ਫਾਇਰ ਬ੍ਰਿਗੇਡ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ। ਗੱਲਬਾਤ ਕਰਦੇ ਜਿਨ੍ਹਾਂ ਦੇ ਤੇ ਅੰਦਰ ਜਿਹੜੀ ਤੂੜੀ ਆ ਉਹਨਾਂ ਨੂੰ ਅੱਗ ਲੱਗੀ ਤੇ ਇਹ ਵੀ ਦੱਸ ਰਹੇ ਆ ਕਿ ਅੰਦਰ ਜਿਹੜੇ ਉਹਨਾਂ ਦੇ ਪਸ਼ੂ ਬੱਝੇ ਸੀ ਤੇ ਜੋ ਉਹਨਾਂ ਨੇ ਬੜੀ ਮੁਸ਼ਕਲ ਨਾਲ ਪਸ਼ੂਆਂ ਨੂੰ ਉੱਥੋਂ ਬਾਹਰ ਕੱਢਿਆ ਤੇ ਬੜੀ ਮੁਸ਼ਕਲ ਨਾਲ ਪਸ਼ੂਆਂ ਦੀ ਜਿਹੜੀ ਆ ਜਾਨ ਬਚਾਈ ਗਈ ਆ।
ਭਾਜੀ, ਇਹ ਨਾ, ਇਹ ਸਵੇਰ ਦੇ ਨਿਆਣੇ ਇਹਨਾਂ ਦੇ ਗੁਆਂਢੀਆਂ ਦੇ ਪਟਾਕੇ ਵੀ ਚਲਾਉਂਦੇ ਤੇ ਇਹਨਾਂ ਦੀ ਜਨਾਨੀ ਕੱਲ੍ਹ ਸਾਡੇ ਨਾਲ ਮਾੜਾ ਜਿਹਾ ਐਵੇਂ ਥਾਣੇ ਰੁੱਸ ਕੇ ਤੇ ਥਾਣੇ ਭੱਜ ਗਈ। ਕਹਿੰਦੀ, "ਆਪਣੇ ਡੰਗਰ ਖੋਲ੍ਹ ਲਓ, ਮੈਂ ਹਵੇਲੀ ਵੀ ਸਾੜ ਦੇਣੀ ਤੁਹਾਡੀ ਤੇ ਤੁਹਾਡੇ ਡੰਗਰ ਵੀ ਸਾੜ ਦੇਣੇ ਆ।" ਅਸੀਂ ਰਾਤੀ ਸਾਡੀ ਬਾਹਰ ਤੂੜੀ ਪਈ ਰਹੀ, ਕੋਈ ਗੱਲਬਾਤ ਨਹੀਂ ਹੋਈ। ਸਵੇਰ
ਤੁਹਾਡੇ ਡੰਗਰ ਜਿਹੜੇ ਸੀ ਕਿਹਨਾਂ ਦੀ ਜਗ੍ਹਾ ਤੇ ਬੱਝੇ?
ਸਾਡੇ ਆਪਣੇ ਜਗ੍ਹਾ 'ਚ ਬੱਝੇ ਆ, ਇਹਨਾਂ ਦੇ ਕਿਸੇ ਦੀ ਜ਼ਮੀਨ ਤੇ ਬੱਝੇ ਸੀ ਕੱਲ੍ਹ ਦੇ ਦੋ ਘੜੀਆਂ ਵੈਸੇ ਤੂੜੀ ਪਾਉਣ ਵਾਸਤੇ। ਕਹਿੰਦੀ, "ਇੱਥੋਂ ਖੋਲ੍ਹਣੇ ਕਿ ਨਹੀਂ ਖੋਲ੍ਹਣੇ?"
ਤੁਹਾਨੂੰ ਸ਼ੱਕ ਹੈ ਵੀ ਤੁਹਾਡੇ
ਨਹੀਂ, ਸ਼ੱਕ ਨਹੀਂ ਹੈ ਭਾਜੀ, ਸਾਡੇ ਸਾਹਮਣੇ ਭੱਜ ਕੇ ਗਈ ਹੈ। ਮੈਂ ਆਇਆ, ਮੈਂ ਆਪ ਵੇਖਿਆ ਇਹਨੂੰ, ਭੱਜੀ ਆਪ ਇੱਥੋਂ ਭੱਜ ਕੇ ਗਈ, ਇਹਨੇ ਜਾਣ ਬੁੱਝ ਕੇ ਅੱਗ ਲਾਈ, ਇਹਨੇ ਲਵਾਈ ਆ।
ਕਿੰਨਾ ਕੁ ਨੁਕਸਾਨ ਹੋਇਆ?
ਭਾਜੀ, 14 ਟਰਾਲੀਆਂ ਤੂੜੀ, ਬਾਕੀ ਤੁਸੀਂ ਵੇਖ ਲਓ ਕੀ ਬਣ ਡਿਆ। ਡੰਗਰ ਬੜੀ ਮੁਸ਼ਕਲ ਨਾਲ ਬਚਾਏ, 14-15 ਬੰਦੇ ਆਏ ਬਾਹਰੋਂ, ਇਹਨਾਂ ਜਾ ਧੱਕੇ ਨਾਲ ਡੰਗਰ, ਪਾਣੀ ਬੜਾ ਰੋੜ੍ਹਿਆ, ਨਹੀਂ ਗੱਲ ਬਣੀ। ਤੁਹਾਡੇ ਸਾਹਮਣੇ ਸਾਰੀ ਸੜ ਗਈ।
14 ਟਰਾਲੀਆਂ ਤੂੜੀ ਆ ਭਾਜੀ, ਬਾਕੀ ਵੇਖ ਲਓ ਜੋ ਬਾਲੀ ਗੱਟਾ ਜਿੰਨਾ ਵੀ ਨੁਕਸਾਨ ਸਾਰਾ ਕੂਲਰ ਕਾਲਰ ਸਭ ਸੜ ਹਾਂਜੀ, ਡੰਗਰ ਮੈਂ ਆਪ ਕੱਢੇ ਆਣ ਕੇ।
ਲੱਗੀ, ਡੰਗਰ ਅੰਦਰ ਬੱਝੇ? ਤੁਹਾਨੂੰ ਫਿਰ ਕਿਤਨਾ ਪਤਾ ਲੱਗਾ ਵੀ
ਸਾਨੂੰ ਉਹ ਮੇਜਰ ਨੇ ਫੋਨ ਕੀਤਾ ਵੈਲਡਿੰਗ ਵਾਲੇ ਨੇ। ਹਾਂਜੀ, ਅਸੀਂ ਪਹਿਲਾਂ ਡੰਗਰ ਕੱਢੇ ਆਏਗਾ, ਜਿਹੜਾ ਨੁਕਸਾਨ ਉਹ ਤੇ ਹੋ ਹੀ ਗਿਆ ਤੇ ਡੰਗਰ ਤੇ ਬਚਾਈਏ, ਡੰਗਰ ਤੇ ਬਚਾਉਣੇ। ਇਹ ਵੇਖ ਕੇ ਸਾਨੂੰ ਬੂਹਾ ਮਾਰ ਕੇ, ਜਿੰਦਰਾ ਮਾਰ ਕੇ ਤੇ ਜਨਾਨੀ ਭੱਜ ਗਈ ਆ, ਰਜਨੀ ਪਾਲਾ ਜਿਹੜੀ। ਹਾਂਜੀ।
ਭਾਜੀ, ਜਦੋਂ ਅੱਗ ਲੱਗੀ ਅਸੀਂ ਤੇ ਘਰ ਆ, ਸਾਨੂੰ ਕਿਸੇ ਨੇ ਦੱਸਿਆ ਨਹੀਂ ਹੈ। ਦੱਸਿਆ ਤਾਂ ਅਸੀਂ ਘਰੋਂ ਭੱਜੇ ਆਏ ਛੇਤੀ ਛੇਤੀ। ਆਣ ਕੇ ਅਸੀਂ ਸਭ ਕੁਝ ਵੇਖਿਆ, ਡੰਗਰ ਵੱਛਾ ਕੱਢਿਆ, ਮਸਾਂ ਬਚੇ ਆ। ਤੂੜੀ ਸਾਰੀ ਸਾਡੀ ਸੜ ਗਈ ਆ। 14-15 ਟਰਾਲੀਆਂ ਸੀ ਜਿਹੜੀਆਂ ਸਾਰੀਆਂ ਸੜ ਗਈਆਂ ਸਾਡੀਆਂ। ਰਾਤੀ ਚੰਗੀ ਭਲੀ ਤੂੜੀ ਪਾਈ ਆ, ਕੋਈ ਗੱਲਬਾਤ ਨਹੀਂ ਹੈ। ਅੱਜ ਵੇ ਸਾਰੀ ਸਵਾਹ ਹੋ ਗਈ ਸੜ ਕੇ, ਆਣ ਕੇ ਵੇਖ ਲਓ ਤੁਸੀਂ ਭਲਾ।
ਇਹ ਤੂੜੀ ਰਾਤੀ ਪਾਈ?
ਹਾਂਜੀ, ਰਾਤੀ ਪਾਈ ਹਜੇ।
ਟਰਾਲੀਆਂ ਬਚੀਆਂ ਸੀ, ਸਵੇਰੇ ਪਾਈਆਂ, ਬਾਕੀ ਕੱਲ ਪਾਈ ਸੀ, ਦੋ ਟਰਾਲੀਆਂ ਬਚੀਆਂ ਸੀ। ਰਾਤੀ ਆ ਕੇ ਵੀ ਲੱਗੀ, ਕੋਈ ਗੱਲਬਾਤ ਨਹੀਂ। ਇੱਧਰ ਪਿਆ ਪਾਣੀ ਪਾ ਕੇ ਅਸੀਂ ਗਏ, ਕੋਈ ਗੱਲਬਾਤ ਨਹੀਂ। ਇਹਨੇ ਜਾਣ ਬੁੱਝ ਕੇ ਨਾ ਅੱਗ ਲਾਈ ਰਜਨੀ ਪਾਲਾ, ਜਾਣ ਬੁੱਝ ਕੇ ਮੇਰੇ ਸਾਹਮਣੇ ਭੱਜੀ ਵੀ ਆ।
ਫੋਨ ਗਿਆ, ਆਪਾਂ ਤੁਰੰਤ ਉਸੇ ਵੇਲੇ ਗੱਡੀ ਲੈ ਕੇ ਇੱਥੇ ਆਏ ਆ। ਵੇਖਿਆ ਕਿ ਆ ਕੇ ਤੂੜੀ ਨੂੰ ਅੱਗ ਲੱਗੀ ਹੋਈ ਹੈ, ਉਹਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੰਟਰੋਲ ਆ?
ਨਹੀਂ, ਅਜੇ ਤਾਂ ਕੰਟਰੋਲ ਨਹੀਂ ਹੈਗਾ ਸਰ, ਇਹ ਕਰ ਰਹੇ ਆ ਕੰਟਰੋਲ। ਆਪਾਂ ਕਰਕੇ ਜਾਵਾਂਗੇ, ਜੋ ਵੀ ਹੋਏਗਾ ਆਪਣਾ ਤਸੱਲੀ ਬਖਸ਼ ਕੰਮ ਕਰਕੇ ਫਿਰ ਜਾਵਾਂਗੇ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ। ਇਹ ਨਾੜ ਸਾਰਾ ਹੀ ਖਲੋਤਾ ਹੈ ਸਾਡਾ, ਜੇ ਤੂੜੀ ਬਣਨ ਵਾਲੀ ਸੀ।
ਕਿੰਨੇ ਕਿੱਲੇ ਆ?
ਇਹ ਘੱਟੋ ਘੱਟ 17-18 ਕਿੱਲੇ ਦੇ ਲਾਗੇ ਨਾੜ ਅਜੇ ਖਲੋਤਾ ਹੈ ਸਾਡਾ।
ਬਹੁਤ ਜ਼ਿਆਦਾ ਨੁਕਸਾਨ।
ਤੇ ਠੇਕੇ ਤੇ ਸਾਡੇ ਕੋਲ ਜ਼ਮੀਨ ਹੈ।
ਕਿੱਦਾਂ ਲੱਗੀ ਅੱਗ, ਇਹ ਪਤਾ ਲੱਗਾ?
ਇਹ ਅੱਗ ਪਹਿਲਾਂ ਤੇ ਮੰਡੀ ਵਾਲੇ ਪਾਸਿਓਂ ਆਈ ਹੈ ਸਾਈਡ ਵੱਲੋਂ, ਉਧਰੋਂ ਬਲਦੀ ਬਲਦੀ ਆਂਦੇ ਗਾਂਹ ਆਈ ਹੈ। ਸਾਨੂੰ ਤਾਂ ਪਤਾ ਲੱਗਾ ਪਿੰਡ ਜਦੋਂ ਅਸੀਂ ਟਰੈਕਟਰ ਭਜਾਇਆ ਉੱਥੋਂ ਵੀ ਅਸੀਂ ਬੂਟੇ ਬਚਾ ਲਈਏ ਤੇ ਬੋਰ ਨਾ ਸੜ ਜੇ, ਪਰ ਅੱਗ ਨੇ ਜ਼ੋਰ ਹਵਾ ਦਾ ਜਿਹੜਾ ਉਹ ਯਕਦਮ ਹੋ ਗਿਆ। ਟਰੈਕਟਰ ਭਜਾ ਕੇ ਕੱਢਿਆ, ਬੂਟੇ ਵੀ ਸੜ ਗਏ ਆ ਪਪਲਰ ਦੇ ਸਾਰੇ।
ਉਹ ਵੀ ਲਪੇਟ ਚ ਆ ਚੱਲਿਆ?
ਉਹ ਵੀ ਲਪੇਟ ਚ ਆ ਚੱਲਿਆ ਟਰੈਕਟਰ ਵੀ।
ਜਦੋਂ
ਤੇ ਮੈਂ ਫੇਰਾ ਲਾਇਆ ਉੱਥੇ ਥੋੜਾ ਜਿਹਾ, ਪਰ ਮੈਨੂੰ ਕੱਢਣਾ ਪਿਆ ਦਵਾ ਦਵ ਭਜਾ ਕੇ। ਤੇ 20 ਕਿੱਲਿਆਂ ਦੇ ਲਾਗੇ ਮਤਲਬ ਨਾੜਾ ਲੱਗ ਲਾਗੇ ਸੜ ਗਿਆ ਸਾਡੇ ਲਾਗੇ ਲਾਗੇ, 17-18 ਕਿੱਲੇ ਸਾਡਾ ਸੀ। ਅਜੇ ਤੂੜੀ ਬਣਨ ਵਾਲੀ ਸੀ, ਲਾ ਲਓ ਹਿਸਾਬ ਵੀ ਪੈਲੀ ਠੇਕੇ ਤੇ ਬੜਾ ਵੱਡਾ ਨੁਕਸਾਨ ਹੋਇਆ ਹੈਗਾ।
ਸੁਖਜੀਤ ਸਿੰਘ ਜੀ। ਸਾਡੀ ਇੱਥੇ ਰੂੜੀ ਆ 5-6 ਕਿੱਲਿਆਂ 'ਚ ਪਾਉਣ ਵਾਲੀ, ਤੇ ਉਹਦੇ ਕਰਕੇ ਅਸੀਂ ਨਾੜ ਨੂੰ ਅੱਗ ਲੱਗੀ ਤੇ ਨਾਲ ਸਾਡਾ ਵੀ ਨੁਕਸਾਨ ਕਾਫੀ ਹੋ ਗਿਆ। ਹਾਂਜੀ।
ਕਿਤਨਾ ਪਤਾ ਲੱਗਾ ਵੀ ਅੱਗ ਲੱਗੀ?
ਪਤਾ ਨਹੀਂ, ਇੱਥੇ ਦੁਕਾਨ ਤੇ ਬੈਠੇ ਇੱਕਦਮ ਹੀ ਪਤਾ ਲੱਗਾ ਕਿ ਅੱਗ ਲੱਗੀ, ਹਲੇ ਕੋਈ ਪਤਾ ਨਹੀਂ ਲੱਗਣ ਡਿਆ, ਪੂਰੀ ਜਾਣਕਾਰੀ ਨਹੀਂ।
ਆਏ ਉਹਨੇ ਜਦੋਂ ਪੂਰਾ
ਓਨਾ ਚਿਰ ਨੂੰ ਪੂਰਾ ਕਿ ਭਾਂਬੜ ਮੱਚ ਚੁੱਕੇ ਅੱਗ ਦੇ, ਇਹ ਆਪਣੇ ਕਹਿਣ ਤੋਂ ਬਾਹਰ ਹੋ ਗਈ ਅੱਗ।